ਮਾਰਕੀਟ ਡਾਊਨ ਹੁੰਦੀ ਆ ਨਾ, ਮਾਰਕੀਟ ਵਿਸ਼ਵ ਦੇ ਵਿੱਚ ਜਿੰਨਾ ਚੌਲ ਆ, ਚੌਲ ਦਾ ਰੇਟ ਘਟਿਆ ਨਹੀਂ। ਚੌਲ ਦਾ ਰੇਟ ਘਟਦਾ ਤਾਂ ਮਾਰਕੀਟ ਡਾਊਨ ਹੁੰਦੀ, ਕਿਸੇ ਨੂੰ ਕੋਈ ਗੱਲਬਾਤ ਨਹੀਂ। ਇਸ ਵੇਲੇ ਚੌਲ ਦਾ ਰੇਟ ਉੱਥੇ ਦਾ ਉੱਥੇ ਖਲੋਤਾ ਆ। ਮਾਰਕੀਟ ਦੇ ਵਿੱਚ ਝੋਨਾ ਜਿਹੜਾ ਬਾਸਮਤੀ ਕਿਸਮ ਆ, ਉਹਦਾ ਦੇ ਵਿੱਚ ਲੁੱਟ ਹੋ ਰਹੀ ਆ। ਸਰਕਾਰਾਂ ਦੀ ਝੋਲੇ ਚੱਲ ਜਾਣੇ, ਆੜ੍ਹਤੀਆਂ ਤੇ ਸ਼ੈਲਰਾਂ ਵਾਲਿਆਂ ਨੇ ਕਾਰਾਂ। ਅੰਮ੍ਰਿਤਸਰ ਮੰਡੀ ਦੇ ਵਿੱਚ 2700 ਦੇ ਵਿੱਚ ਸਿਰਾ ਲੱਗਾ ਮੇਰਾ। ਮੈਂ ਕੁਝ ਬੰਦਿਆਂ ਜ਼ਿਮੀਂਦਾਰਾਂ ਨੂੰ ਬੜੀਆਂ ਗਾਲਾਂ ਕੱਢੀਆਂ, ਜ਼ਿਮੀਂਦਾਰ ਇੰਝ ਆ, ਉਂਝ ਆ। ਮੇਰੇ ਨਾਲ ਇੱਥੋਂ ਦੇ ਆਪਣਾ ਹੀ ਗਏ ਚਿੰਤਕੋਟ ਦੇ ਬਜ਼ੁਰਗ, ਉਹ ਮੇਰੇ ਗਲ ਪੈਣ ਨੂੰ ਤਿਆਰ ਹੈ ਵੀ ਤੂੰ ਗਾਲਾਂ ਕੱਢੀਆਂ। ਚਲੋ, ਜਦੋਂ ਗੱਲ ਚੱਲੀ ਉਸ ਲੁੱਟ ਦੀ ਗੱਲ, ਮੈਂ ਕਿਹਾ ਮੈਂ ਵੇਚਣਾ ਨਹੀਂ ਆ, ਮੈਂ ਸੁੱਟ ਕੇ ਨਹੀਂ ਜਾਣਾ, ਮੈਂ ਵੇਚ ਕੇ ਜਾਣਾ, ਪਰ ਤੁਹਾਡੀ ਮੰਡੀ 'ਚ ਵਿਕਣਾ ਨਹੀਂ। 1 ਘੰਟੇ ਬਾਅਦ ਬੋਲੀ ਦੁਬਾਰਾ ਆਉਂਦੀ ਆ, 1 ਘੰਟੇ ਬਾਅਦ। ਔਰ ਕੀ ਉੱਥੇ ਵੇਖਣ ਨੂੰ ਮਿਲਿਆ, ਕੀ ਚਮਤਕਾਰ ਉੱਥੇ ਲੋਕਾਂ ਵੇਖਿਆ। ਜਦੋਂ 1 ਘੰਟੇ ਬਾਅਦ ਉਹ ਵਪਾਰੀ ਆਇਆ, ਕਹਿੰਦਾ ਜੀ ਮੈਂ ਖਰੀਦਣ ਆਇਆ। ਮੈਂ ਕਿਹਾ ਕਿਤੇ ਗਲਤ ਰੇਟ ਨਾ ਲਾ ਦਈਂ, ਉਹਨਾਂ ਦਾ ਆਪਾਂ ਛਿੱਤਰੋ ਛਿੱਤਰੀ ਹੋ ਜਾਈਏ। ਮੈਂ ਵੇਚਣਾ ਹੀ, ਮੈਂ ਸੁੱਟ ਕੇ ਨਹੀਂ ਜਾਣਾ ਇਹਨਾਂ ਲੋਕਾਂ ਵਾਂਗੂ, ਮੈਂ ਵੇਚ ਕੇ ਜਾਣਾ ਈ। ਪੈਂਦੀ ਪਟਾਕੀ, ਮੈਨੂੰ ਕਹਿੰਦਾ 3700 ਰੁਪਇਆ ਵੇਚਣੀ ਹੂੰ। ਮੈਂ ਕਿਹਾ ਨਹੀਂ। ਕਹਿੰਦਾ ਲਾਸਟ 3770 ਰੁਪਈਏ। ਮੈਂ ਕਿਹਾ ਨਹੀਂ। ਕਹਿੰਦਾ 71 ਰੁਪਈਏ ਵੇਚਣੀ, ਵੇਚ ਲਾ, ਨਹੀਂ ਮੈਂ ਚੱਲਿਆ ਈ। 3771 ਰੁਪਈਏ ਉਹ ਬਾਸਮਤੀ ਉਸ ਦਿਨ ਵਿਕੀ। ਇਹ ਲੁੱਟ ਆ, ਲੁੱਟ ਆੜ੍ਹਤੀਆਂ ਨਾਲ ਮਿਲ ਕੇ ਹੁੰਦੀ ਆ। ਲੁੱਟ ਮੰਡੀ ਦੇ ਵਿੱਚ ਸਭ ਕੁਝ ਚੱਲਦਾ, ਸ਼ੈਲਰਾਂ ਵਾਲੇ ਤੇ ਆੜ੍ਹਤੀਏ ਜਦੋਂ ਮਿਲਦੇ ਆ, ਉਦੋਂ ਇਹ ਸਾਰਾ ਕੁਝ ਹੁੰਦਾ। ਇਹ ਉਸ ਦਿਨ ਸ਼ੀਸ਼ਾ ਸਾਹਮਣੇ ਆਇਆ, ਉਸ ਦਿਨ 2790 ਰੁਪਏ। ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜਾ ਸਾਡਾ ਮਕਸਦ ਸੀਗਾ, ਜਿਹੜੀ ਹੋ ਰਹੀ ਝੋਨੇ ਦੇ ਵਿੱਚ ਜ਼ਿਮੀਂਦਾਰ ਦੀ ਲੁੱਟ, ਉਹਦੇ ਸਬੰਧ ਦੇ ਵਿੱਚ ਇੱਕ ਜਿਹੜਾ ਨਕਲੀ ਦੁੱਧ ਬਾਜ਼ਾਰਾਂ ਦੇ ਵਿੱਚ ਆਮ ਸ਼ਰੇਆਮ ਵਿਕ ਰਿਹਾ ਉਹਦਾ, ਤੇ ਔਰ ਤੀਜਾ ਸਾਡੀ ਮੰਗ ਸੀ ਕਿ ਜਿਹੜਾ ਗੈਸ ਸਿਲੰਡਰ 2 ਤੋਂ 3 ਕਿਲੋ ਘੱਟ ਖਪਤਕਾਰ ਨੂੰ ਦਿੱਤਾ ਜਾ ਰਿਹਾ, ਡਿਲੀਵਰੀ ਮੈਨ ਗੈਸ ਕੱਢ ਰਹੇ ਨੇ। ਪਿਛਲੇ ਦਿਨੀਂ ਤੁਸੀਂ ਵੇਖ ਰਹੇ ਹੋ, ਵਾਧੂ ਵੀਡੀਓ ਸਾਡੀਆਂ ਵਾਇਰਲ ਹੋਈਆਂ, ਸਿਲੰਡਰ ਥਾਂ ਥਾਂ ਤੇ ਅਸੀਂ ਤੋਲੇ ਸੀਗੇ ਔਰ ਨਾ ਠੋਸ ਕਾਰਵਾਈ ਕਰਨ ਦੇ ਮਸਲੇ ਵਿੱਚ ਅੱਜ ਜਿਹੜੀ ਸਾਡੀ ਆ ਜਥੇਬੰਦੀ ਉਹ ਇੱਕ ਤੁਰੰਤ ਮੀਟਿੰਗ ਕਰਕੇ ਹਟੀ ਆ। ਔਰ ਉਹਦੇ ਸਬੰਧ ਦੇ ਵਿੱਚ ਜਿਵੇਂ ਪਿਛਲੇ ਦਿਨਾਂ ਦੇ ਉੱਤੋਂ ਇੱਕ ਆੜ੍ਹਤੀਏ ਨੇ ਫੈਸਲਾ ਲਿਆ ਸੀਗਾ ਵੀ ਮੰਡੀਆਂ ਬੁੱਧਵਾਰ ਜਿਹੜੀ ਛੁੱਟੀ ਕੀਤੀ ਜਾਂਦੀ ਆ, ਉਹ ਵੀ ਇੱਕ ਗਲਤ ਗੱਲ ਆ, ਕਿਉਂਕਿ ਜਦੋਂ ਇੱਕ ਦਿਨ ਮੰਡੀ ਬੰਦ ਹੋ ਜੇ, ਅਗਲੇ ਦਿਨ ਰਸ਼ ਪੈ ਜਾਂਦਾ ਔਰ ਰਸ਼ ਪੈਣ ਦੇ ਨਾਲ ਜ਼ਿਮੀਂਦਾਰ ਦਾ ਜਿਹੜਾ 200-300 ਰੁਪਈਆ ਭਾਅ ਉਹ ਇੱਕ ਕੁਇੰਟਲ ਮਗਰ ਫਰਕ ਪੈ ਜਾਂਦਾ ਔਰ ਉਹਦੇ ਨਾਲ ਜਿਹੜਾ ਭਾਅ ਅਪ ਨਹੀਂ ਜਾਂਦਾ, ਡਾਊਨ ਹੋ ਜਾਂਦਾ। ਹੁਣ ਵੇਖੋ ਤੁਸੀਂ, ਅੱਜ ਕਿੰਨੇ ਦਿਨ ਹੋ ਗਏ, ਹਫਤਾ ਹੋ ਚੱਲਿਆ ਇਹਨਾਂ ਨੂੰ ਮੰਡੀਆਂ ਦੇ ਵਿੱਚ ਹੜਤਾਲ ਕੀਤੀ ਨੂੰ। 2 ਦਿਨ ਉਤਰਾ ਛੁੱਟੀਆਂ ਗਈਆਂ, ਮੁੜ ਕੇ ਇਹਨਾਂ ਹੜਤਾਲ ਕਰ ਦਿੱਤੀ ਆ। ਹੜਤਾਲ ਦਾ ਮਕਸਦ ਕੀ ਆ? ਕਿ ਇਹ ਸਿਰਫ ਜ਼ਿਮੀਂਦਾਰ ਦੀ ਲੁੱਟ ਕਰਨਾ ਆ, ਹੋਰ ਕੋਈ ਐਡਾ ਵੱਡਾ ਮਕਸਦ ਨਹੀਂ ਹੈਗਾ। ਕਿਉਂਕਿ ਜੇ ਸਰਕਾਰਾਂ ਨਾਲ ਗੱਲ ਇਹਨਾਂ ਦੀ, ਇਹ 1 ਮਹੀਨਾ ਜਾਂ 2 ਮਹੀਨੇ ਪਹਿਲਾਂ ਕਰਦੇ ਜਾਂ 2 ਮਹੀਨੇ ਬਾਅਦ ਕਰਦੇ ਵੀ ਅਸੀਂ ਮਾਲ ਨਹੀਂ ਵੇਚਣਾ, ਅਸੀਂ ਮਾਲ ਨਹੀਂ ਚੁੱਕਣਾ, ਕਿਉਂਕਿ ਗੌਰਮੈਂਟ ਨੇ ਇਹਨਾਂ ਮਾਲ ਦੇ ਉੱਤੇ ਹੜਤਾਲ ਕੀਤੀ, ਗੌਰਮੈਂਟ ਦਾ ਮਾਲ ਖਰੀਦ ਕੇ ਇਹਨਾਂ ਦੇ ਸ਼ੈਲਰਾਂ 'ਚ ਲੱਗ ਜਾਣਾ, ਨਾ ਵੇਚਦੇ ਗੌਰਮੈਂਟ ਨੂੰ, ਹੜਤਾਲ ਕਰ ਲੈਂਦੇ ਵੀ ਸ਼ੈਲਰਾਂ 'ਚ ਕੰਮ ਨਹੀਂ ਕਰਨਾ। ਲੇਕਿਨ ਜ਼ਿਮੀਂਦਾਰ ਦਾ ਨੁਕਸਾਨ ਜਿਹੜਾ ਹੋ ਰਿਹਾ, ਉਹ ਬਾਸਮਤੀ ਕਿਸਮ ਤੇ ਹੋ ਰਿਹਾ। ਬਾਸਮਤੀ ਕਿਸਮ ਦਾ ਜਿਹੜਾ ਉਹ ਭਾਅ ਆ, ਪਿਛਲੇ ਸਾਲ ਨਾਲੋਂ ਇਸ ਸਾਲ 14 ਤੋਂ 1500 ਰੁਪਈਆ ਡਾਊਨ ਚਲੇਗਾ। 1400-1500 ਰੁਪਈਆ ਭਾਅ ਡਾਊਨ ਹੋਣ ਦੇ ਨਾਲ ਜ਼ਿਮੀਂਦਾਰ ਦਾ 25 ਤੋਂ 30 ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਨੁਕਸਾਨ ਹੋ ਗਿਆ। ਉਹ ਨੁਕਸਾਨ ਦਾ ਭਰਪਾਈ ਕੌਣ ਕਰੂਗਾ? ਉਹਦੇ ਜ਼ਿੰਮੇਵਾਰ ਜਿਹੜੇ ਆ ਉਹ ਆੜ੍ਹਤੀਏ ਨੇ ਔਰ ਜਿਹੜੇ ਸ਼ੈਲਰਾਂ ਵਾਲੇ ਨੇ ਉਹ ਆ। ਉਹਨਾਂ ਦੇ ਸਬੰਧ ਦੇ ਵਿੱਚ ਅੱਜ ਜਿਹੜੀ ਮੀਟਿੰਗ ਕਰਕੇ ਅਸੀਂ ਇੱਕ ਸ਼ਨੀਵਾਰ ਨੂੰ ਭੰਡਾਰੀ ਪੁਲ ਘੇਰਨ ਦਾ ਐਲਾਨ ਕੀਤਾ, ਕਿਉਂਕਿ ਸ਼ਨੀਵਾਰ ਨੂੰ ਭੰਡਾਰੀ ਪੁਲ ਦੇ ਉੱਤੇ ਜਿਹੜਾ ਅਣਮਿੱਥੇ ਸਮੇਂ ਉੱਤੇ ਧਰਨਾ ਲਾਵਾਂਗੇ। ਜਦ ਤੱਕ ਮੰਡੀ ਨਹੀਂ ਚੱਲਦੀ, ਤਦ ਤੱਕ ਅਸੀਂ ਉਹ ਜਿਹੜਾ ਸੰਘਰਸ਼ ਕਰਾਂਗੇ। ਔਰ ਕੁਝ ਆੜ੍ਹਤੀਆਂ ਨੇ ਜਿਵੇਂ ਇਹਨਾਂ ਨੇ ਸਿਕਿਉਰਿਟੀ ਤੌਰ ਦੇ ਉੱਤੇ ਚੈੱਕ ਔਰ ਐਫੀਡੇਵਿਟ ਲਏ ਹੁੰਦੇ ਆ, ਉਹਨਾਂ ਨੂੰ ਗਲਤ ਇਸਤੇਮਾਲ ਕੀਤਾ। ਇੱਕ ਜ਼ਿਮੀਂਦਾਰ ਸੀ ਸਾਡਾ ਬਰਾੜਾਂ ਦਾ, ਉਹਦੇ ਚੈੱਕ ਨੂੰ ਵੀ ਇਹਨਾਂ ਗਲਤ ਇਸਤੇਮਾਲ ਕੀਤਾ। ਉਹ ਸਾਰੇ ਜਿਹੜੇ ਹਿਸਾਬ ਕਿਤਾਬ ਉੱਥੇ ADC ਦੇ ਧਿਆਨ 'ਚ ਲਿਆ ਕੇ ਔਰ ਉਸ ਆੜ੍ਹਤੀ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕਰਵਾਈ ਜਾਏਗੀ। ਇਸ ਕਰਕੇ ਇਹ ਸਾਰੇ ਜਿਹੜੇ ਸਾਡੇ ਅੱਜ ਦੇ ਮਸਲੇ ਸੀ, ਉਹਨਾਂ ਵਿੱਚ ਸ਼ਨੀਵਾਰ ਸਵੇਰੇ 10 ਵਜੇ ਭੰਡਾਰੀ ਪੁਲ ਬੰਦ ਕਰਨ ਦਾ ਜਿਹੜਾ ਅਸੀਂ ਫੈਸਲਾ ਅੱਜ ਲਿਆ। DAP ਖਾਦ ਦੀ ਜਿਹੜੀ ਲੁੱਟ ਆ, ਉਹ ਤੁਹਾਨੂੰ ਵੀ ਪਤਾ, ਹਰ ਸਾਲ ਦੁਕਾਨਦਾਰ ਕਰਦੇ ਨੇ ਔਰ MLA, ਮੰਤਰੀ, ਸਰਕਾਰ ਦੇ ਜਿਹੜੇ ਰਲੀ ਮਿਲੀ ਭੁਗਤ ਹੁੰਦੀ ਆ, ਉਹ ਕਰਦੇ ਨੇ। DAP ਐਤਕਾਂ ਵੀ ਬਹੁਤ ਡੁਪਲੀਕੇਟ ਆ ਗਈ ਆ, ਪਰ ਉਹਦੇ ਤੇ ਕੋਈ MLA, ਕੋਈ MP ਨਹੀਂ ਬੋਲਿਆ। ਇਸ ਕਰਕੇ ਉਹਦਾ ਮੁੱਦਾ ਜਿਹੜਾ ਅਸੀਂ ਨਾਲ ਲੈ ਕੇ ਚੱਲਾਂਗੇ, ਕਿਉਂਕਿ ਉਹ ਜਿਹੜਾ ਜ਼ਿਮੀਂਦਾਰ ਨਾਲ ਸੰਬੰਧਿਤ ਇੱਕ ਢਾਂਚਾ ਹੈ। DAP ਹੋ ਗਈ, ਜਿਵੇਂ ਯੂਰੀਆ 10-20 ਰੁਪਏ ਹਰ ਦੁਕਾਨਦਾਰ ਮਹਿੰਗਾ ਵੇਚਦਾ, ਉਹਦੀ ਵੀ ਜਿਹੜੀ ਗੱਲ ਆ ਉਹ ਵਿੱਚ ਰੱਖੀ ਜਾਏਗੀ। ਮੰਗ ਅਹਿਮ ਮੰਗ ਆ, ਕਿਉਂਕਿ DC ਦੇ ਨਾਲ ਜਿਹੜੇ ਫੈਸਲੇ ਹੋਣਗੇ, DC ਦੇ ਧਿਆਨ 'ਚ ਲਿਆ ਕੇ ਹੋਣਗੇ ਔਰ ਸਰਕਾਰ ਕੋਲ ਇਹਨਾਂ ਸਾਰੀਆਂ ਚੀਜ਼ਾਂ ਦੀ ਮੰਗ ਕੀਤੀ ਜਾਊਗੀ ਕਿ ਜਿਹੜੀ DAP ਆਈ ਆ, ਉਹ ਵੀ ਤੁਰੰਤ ਗੋਦਾਮਾਂ ਦੇ ਵਿੱਚੋਂ ਬਿੱਲਾਂ ਦੇ ਮੁਤਾਬਕ ਕਢਾ ਕੇ ਵੰਡਾਈ ਜਾਵੇ ਔਰ ਜਿਹੜੀ ਪਿੱਛੋਂ ਨਹੀਂ ਆਈ, ਘੱਟ ਆਈ ਆ, ਔਰ ਪਿੱਛੋਂ ਕੋਟਾ ਪੂਰਾ ਕਰਕੇ ਜ਼ਿਮੀਂਦਾਰਾਂ ਨੂੰ ਹੁਣ ਸੀਜ਼ਨ ਦੇ ਵਿੱਚ ਦਿੱਤਾ ਜਾਵੇ। ਕਿਸੇ ਨੇ ਮਟਰ ਲਾਉਣੇ ਆ, ਕਿਸੇ ਨੇ ਮੱਕੀ ਬੀਜਣੀ, ਕਿਸੇ ਨੇ ਆਲੂ ਲਾਉਣੇ ਆ ਔਰ ਕਈਆਂ ਨੇ ਕਣਕ ਬੀਜਣੀ ਆ। ਹਰ ਇੱਕ ਨੂੰ ਜਿਹੜਾ ਉਹ DAP ਦੀ ਲੋੜ ਆ, ਉਹ ਪੂਰੀ ਕੀਤੀ ਜਾਵੇ। ਇਹ ਮੁੱਖ ਜਿਹੜਾ ਮਸਲਿਆਂ ਦੇ ਵਿੱਚ ਆ, ਕਿਉਂਕਿ ਜ਼ਿਮੀਂਦਾਰਾਂ ਨਾਲ ਜਿੰਨੇ ਵੀ ਸੰਬੰਧਿਤ, ਖੇਤੀ ਸੰਬੰਧਿਤ ਔਰ ਚੁੱਲ੍ਹੇ ਦੇ ਨਾਲ ਸੰਬੰਧਿਤ ਜਿਹੜੇ ਸਾਡੇ ਨਾਲ ਗੈਸ, ਦੁੱਧ, ਸਾਰਿਆਂ ਮਸਲਿਆਂ ਦੇ ਉੱਤੇ ਜਿਹੜਾ ਅਸੀਂ ਉਹ ਸ਼ਨੀਵਾਰ ਧਰਨਾ ਲਾ ਰਹੇ ਹਾਂ, ਉਹਦੇ 'ਚ ਸਾਰੇ ਮਸਲੇ ਪਾਏ ਜਾਣਗੇ।